ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਦੂਸਰੇ ਸਭ ਤੋਂ ਵੱਡੇ ਦੇਸ਼ ਕੈਨੇਡਾ ਦੀ। ਕੈਨੇਡਾ ਉੱਤਰੀ ਅਮਰੀਕਾ ਦੇ ਵਿੱਚ ਇੱਕ ਦੇਸ਼ ਹੈ ਜੀ। ਇਸ ਦੇ ਦਸ ਪ੍ਰਾਂਤ ਨੇ, ਮਤਲਬ ਦਸ ਸਟੇਟਾਂ ਨੇ ਤੇ ਤਿੰਨ ਇਹਦੇ ਖੇਤਰ ਨੇ। ਇਹ ਖੇਤਰ ਜਿਹੜੇ ਨੇ ਅਟਲਾਂਟਿਕ ਮਹਾਸਾਗਰ ਤੋਂ ਪ੍ਰਸ਼ਾਂਤ ਮਹਾਸਾਗਰ ਤੇ ਨਾਰਥ ਦੇ ਵਿੱਚ ਇਹ ਹੈਗਾ ਅਟਲਾਂਟਿਕ ਮਹਾਸਾਗਰ ਦੇ ਨਾਲ ਨਾਲ ਲੱਗਦੇ ਨੇ। ਇਹ ਦੇਸ਼ ਦਾ ਕੁੱਲ ਖੇਤਰਫਲ ਜਿਹੜਾ ਹੈ ਨੜਿਨਵੇਂ ਲੱਖ ਚੁਰਾਸੀ ਹਜ਼ਾਰ ਛੇ ਸੌ ਸੱਤਰ ਵਰਗ ਕਿਲੋਮੀਟਰ ਹੈ ਜੀ। ਅਮਰੀਕਾ ਨਾਲ ਇਸ ਦੀ ਦੁਨੀਆ ਦੀ ਸਭ ਤੋਂ ਵੱਡੀ ਸਰਹੱਦ ਲੱਗਦੀ ਹੈ, ਜਿਹੜੀ ਕਿ ਅੱਠ ਹਜ਼ਾਰ ਅੱਠ ਸੌ ਨੱਬੇ ਕਿਲੋਮੀਟਰ ਲੰਮੀ ਹੈ। ਰਾਜਧਾਨੀ ਓਟਾਵਾ ਜੀ ਔਰ ਟੋਰਾਂਟੋ, ਵੈਨਕੂਵਰ ਔਰ ਮਾਂਟਰੀਅਲ ਇਹ ਇਹਦੇ ਤਿੰਨ ਵੱਡੇ ਸ਼ਹਿਰ ਨੇ। ਕੈਨੇਡਾ ਦੀ ਧਰਤੀ 'ਤੇ ਤੇ ਮੂਲ ਲੋਕ ਜਿਹੜੇ ਸੀਗੇ ਉਹ ਸਦੀਆਂ ਤੋਂ ਰਹਿ ਰਹੇ ਸੀਗੇ, ਹਜ਼ਾਰਾਂ ਸਾਲਾਂ ਤੋਂ ਰਹਿ ਰਹੇ ਸੀਗੇ ਔਰ ਉਹਨਾਂ ਨੂੰ ਲੇਬਸ ਟਰਾਈਬ ਦੇ ਨਾਲ ਨਾਲ ਜਾਣਦੇ ਆ ਜੀ, ਸੌਰੀ, ਲੇਕਸ ਟਰਾਈਬ ਦੇ ਨਾਲ। ਔਰ ਕੁਛ ਲੋਕ ਜਿਹੜੇ ਨੇ ਇਸ ਟਰਾਈਬ ਨੂੰ ਜਾਂ ਜਿਹੜੀ ਕੋਈ ਦੂਸਰੀ ਉੱਥੇ ਜਨਜਾਤੀ ਹੋਏਗੀ ਉਹਨੂੰ ਰੈੱਡ ਇੰਡੀਅਨ ਵੀ ਕਹਿੰਦੇ ਨੇ। ਪਰ ਉਸ ਟਾਈਮ 'ਤੇ ਇਹ ਇੱਕ ਦੇਸ਼ ਨਹੀਂ ਸੀਗਾ, ਬਸ ਉਹ ਥੋੜ੍ਹੇ ਜਿਹੇ ਉਹ ਕਬੀਲੇ ਦੇ ਲੋਕ ਸੀਗੇ ਜਿਹੜੇ ਲੇਕਸ ਟਰਾਈਬ ਦੇ ਨੇ, ਮੂਲ ਜਿਹੜੇ ਰੈੱਡ ਇੰਡੀਅਨ ਨੇ ਉਹ ਕੁਛ ਹੋਣਗੇ, ਮਤਲਬ ਛੋਟਾ ਜਿਹਾ ਕਬੀਲਾ ਸੀਗਾ ਔਰ ਇੱਕ ਉਜਾੜ ਬਿਆਬਾਨ ਐਡਾ ਵੱਡਾ ਫੈਲਿਆ ਹੋਇਆ ਖੇਤਰ ਸੀਗਾ, ਹੋਰ ਕੁਛ ਨਹੀਂ ਸੀ। ਉਸ ਤੋਂ ਬਾਅਦ ਸੋਲ੍ਹਵੀਂ ਸਦੀ ਦੇ ਸ਼ੁਰੂ ਦੇ ਵਿੱਚ ਫਰਾਂਸੀਸੀ ਇੱਥੇ ਆ ਗਏ ਜੀ ਔਰ ਉਹਨਾਂ ਨੇ ਇਸ ਦੇਸ਼ ਦੇ ਉੱਤੇ ਆਪਣੀਆਂ ਬਸਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਔਰ ਉਹਨਾਂ ਤੋਂ ਕੁਛ ਚਿਰ ਬਾਅਦ ਹੀ ਫਿਰ ਬ੍ਰਿਟੇਨ ਵਾਲੇ ਵੀ ਆ ਗਏ। ਜਿੱਦਾਂ ਉਹਨਾਂ ਨੇ ਇੰਡੀਆ ਦੇ ਵਿੱਚ ਆ ਕੇ ਕੀਤਾ ਸੀਗਾ, ਇਹੋ ਕੁਛ ਉਹਨਾਂ ਨੇ ਉੱਥੇ ਕੀਤਾ। ਬ੍ਰਿਟੇਨ ਨੇ ਆਪਣੀਆਂ ਬਸਤੀਆਂ ਬਣਾਈਆਂ, ਫਰਾਂਸ ਨੇ ਆਪਣੀਆਂ ਬਸਤੀਆਂ ਬਣਾਈਆਂ। ਸਤਾਰਾਂ ਸੌ ਤਰੇਹਠ ਤੋਂ ਪਹਿਲਾਂ ਪਹਿਲਾਂ ਤੇ ਸਿਰਫ ਜਿਹੜਾ ਫਰਾਂਸ ਹੈ ਉਹਦਾ ਹੀ ਰਾਜ ਸੀਗਾ ਇੱਥੇ, ਪਰ ਸਤਾਰਾਂ ਸੌ ਤਰੇਹਠ ਤੋਂ ਬਾਅਦ ਸੱਤ ਸਾਲ ਇਹ ਲੰਮੀ ਲੜਾਈ ਚੱਲੀ ਬ੍ਰਿਟੇਨ ਔਰ ਫਰਾਂਸ ਦੀ, ਜਿਹਦੇ ਵਿੱਚ ਫਰਾਂਸ ਦੀ ਹਾਰ ਹੋਈ ਔਰ ਬ੍ਰਿਟੇਨ ਨੇ ਇਹਦੀਆਂ ਜਿਹੜੀਆਂ ਪੂਰੀਆਂ ਕਲੋਨੀਆਂ ਸੀਗੀਆਂ ਉਹਨਾਂ 'ਤੇ ਕਬਜ਼ਾ ਕਰ ਲਿਆ।
ਬਾਅਦ ਦੇ ਵਿੱਚੋਂ ਅਠਾਰਾਂ ਸੌ ਸਤਾਹਠ ਦੇ ਵਿੱਚ ਬ੍ਰਿਟੇਨ ਦੀਆਂ ਤਿੰਨ ਬਸਤੀਆਂ ਜਿਹੜੀਆਂ ਸੀਗੀਆਂ, ਉਹਨਾਂ ਨੇ ਇਕੱਠਿਆਂ ਹੋ ਕੇ ਤੇ ਇੱਕ ਦੇਸ਼ ਜਿਹੜਾ ਹੈ ਉਹ ਕੈਨੇਡਾ ਦਾ ਨੀਂਹ ਪੱਥਰ ਰੱਖਿਆ, ਮਤਲਬ ਕੈਨੇਡਾ ਵਸਾਇਆ ਉਹਨਾਂ ਨੇ। ਹੌਲੀ ਹੌਲੀ ਹੋਰ ਲਾਗੇ ਚਾਗੇ ਦੀਆਂ ਬਸਤੀਆਂ, ਲਾਗੇ ਚਾਗੇ ਦੇ ਸੂਬੇ ਜਿਹੜੇ ਸੀਗੇ, ਉਹ ਵੀ ਇਸ ਦੇਸ਼ ਦੇ ਵਿੱਚ ਮਰਜ ਹੋ ਗਏ, ਮਤਲਬ ਇਕੱਠੇ ਹੋ ਗਏ। ਪਰ ਉਸ ਤੋਂ ਬਾਅਦ ਉੱਨੀ ਸੌ ਬਿਆਸੀ ਦੇ ਵਿੱਚ ਕੈਨੇਡਾ ਮਤੇ ਦੇ ਤਹਿਤ ਬ੍ਰਿਟੇਨ ਨੇ ਕੈਨੇਡਾ ਨੂੰ ਪੂਰੀ ਤਰ੍ਹਾਂ ਖੁਦਮੁਖਤਿਆਰੀ ਦੇ ਦਿੱਤੀ। ਪਰ ਹਾਲੇ ਵੀ ਜਦੋਂ ਵੀ ਕੈਨੇਡਾ ਦਾ ਪ੍ਰਧਾਨ ਮੰਤਰੀ ਕਸਮ ਚੁੱਕਦਾ ਏ ਤੇ ਉਹ ਕਸਮ ਜਿਹੜੀ ਹੈ ਉਹਦੀ ਹੈ ਬ੍ਰਿਟੇਨ ਦੀ ਜਿਹੜੀ ਮਹਾਰਾਣੀ ਹੈ ਜਾਂ ਮਹਾਰਾਜਾ ਹੋਏਗਾ ਉਹਦੇ ਅਧੀਨ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਕੈਨੇਡਾ ਦੇ ਸੈਂਟ ਲਾਰੈਂਸ ਦਰਿਆ ਦੇ ਦੁਆਲੇ ਰਹਿਣ ਵਾਲੇ ਜਿਹੜੇ ਰੈੱਡ ਇੰਡੀਅਨ ਸੀਗੇ, ਉਹ ਲੋਕ ਪਿੰਡ ਜਾਂ ਸ਼ਹਿਰ ਜਾਂ ਕਸਬੇ ਨੂੰ ਕਨਾਟਾ ਕਹਿੰਦੇ ਸੀਗੇ ਜੀ, ਕਨਾਟਾ। ਇੱਕ ਕਹਾਣੀ ਦੇ ਮੁਤਾਬਕ ਪੰਦਰਾਂ ਸੌ ਪੈਂਤੀ ਦੇ ਵਿੱਚ ਇੱਕ ਫਰਾਂਸੀਸੀ ਖੋਜੀ ਜਿਹੜਾ ਸੀਗਾ, ਉਹਦਾ ਨਾਮ ਹੁੰਦਾ ਜੀ ਜੀ ਕੋਈ ਕਾਰਟੀਰ, ਉਹ ਜਿਹਨੇ ਕੈਨੇਡਾ ਦੀ ਖੋਜ ਕੀਤੀ ਜਾਂ ਉਹ ਕੈਨੇਡਾ ਦੇ ਵਿੱਚ ਪਹਿਲੀ ਵਾਰੀ ਗਿਆ। ਉਹ ਖੋਜੀ ਜਦੋਂ ਜਾ ਰਿਹਾ ਸੀਗਾ ਤਾਂ ਇੱਕ ਉੱਥੇ ਡਾਕੂ ਸੀਗਾ, ਸਿੱਟਾ ਨਾਮ ਦਾ ਡਾਕੂ ਸੀ। ਉਸ ਤੋਂ ਉਹਨੇ ਅਗਲੇ ਪਿੰਡ ਦਾ ਰਾਹ ਪੁੱਛਿਆ ਜਾਂ ਪਿੰਡ ਦਾ ਨਾਂ ਪੁੱਛਿਆ, ਤਾਂ ਕਹਿੰਦੇ ਨੇ ਕਿ ਉਹ ਸਿੱਟਾ ਜਿਹੜਾ ਡਾਕੂ ਸੀਗਾ, ਉਹਨੇ ਪਹਿਲੀ ਵਾਰੀ ਕਨਾਟਾ ਸ਼ਬਦ ਦਾ ਇਸਤੇਮਾਲ ਕੀਤਾ ਸੀਗਾ ਕਿ ਉਸ ਜਗ੍ਹਾ ਦਾ ਨਾਂ ਕਨਾਟਾ ਹੈ, ਮਤਲਬ ਪਿੰਡ ਨੂੰ ਜਾਂ ਸ਼ਹਿਰ ਨੂੰ ਕਨਾਟਾ ਕਹਿੰਦੇ ਸੀਗੇ। ਫਿਰ ਜਿਹੜਾ ਉਹ ਖੋਜੀ ਸੀਗਾ, ਉਹਦੀਆਂ ਜਦੋਂ ਉਹਨੇ ਲਿਖਤਾਂ ਲਿਖੀਆਂ ਨੇ ਆਪਣੀਆਂ, ਉਹ ਲਿਖਤਾਂ ਦੇ ਵਿੱਚ ਹੌਲੀ ਹੌਲੀ ਕਨਾਟਾ ਤੋਂ ਵਿਗੜ ਕੇ ਸ਼ਬਦ ਜਿਹੜਾ ਹੈ ਕੈਨੇਡਾ ਬਣ ਗਿਆ ਔਰ ਉੱਨੀ ਸੌ ਪੰਤਾਲੀ ਤੱਕ ਪੂਰੇ ਯੂਰਪ ਦੀਆਂ ਕਿਤਾਬਾਂ ਦੇ ਵਿੱਚ ਔਰ ਯੂਰਪ ਦੇ ਨਕਸ਼ਿਆਂ ਦੇ ਵਿੱਚ ਕੈਨੇਡਾ ਨਾਮ ਜਿਹੜਾ ਹੈ ਉਹ ਸਦਾ ਲਈ ਦਰਜ ਹੋ ਗਿਆ। ਕੈਨੇਡਾ ਦੇ ਕੋਲ ਦੁਨੀਆ ਦਾ ਸਭ ਤੋਂ ਵੱਡਾ ਸਮੁੰਦਰੀ ਤੱਟ ਵੀ ਹੈ ਜੀ, ਜਿਹਦਾ ਖੇਤਰਫਲ ਦੋ ਲੱਖ ਦੋ ਹਜ਼ਾਰ ਅੱਸੀ ਕਿਲੋਮੀਟਰ ਬਣਦਾ, ਵਰਗ ਕਿਲੋਮੀਟਰ। ਔਰ ਅਮਰੀਕਾ ਦੇ ਨਾਲ ਤੁਹਾਨੂੰ ਪਹਿਲਾਂ ਦੱਸਿਆ ਕਿ ਇਹਦਾ ਜਿਹੜਾ ਬਾਰਡਰ ਲੱਗਦਾ ਉਹ ਦੁਨੀਆ ਦਾ ਸਭ ਤੋਂ ਵੱਡਾ ਬਾਰਡਰ ਹੈ, ਉਹ ਹੈਗਾ ਜੀ ਅੱਠ ਹਜ਼ਾਰ ਅੱਠ ਸੌ ਨੱਬੇ ਕਿਲੋਮੀਟਰ ਦਾ। ਕੈਨੇਡਾ ਦੇ ਵਿੱਚ ਇਕੱਤੀ ਹਜ਼ਾਰ ਸੱਤ ਸੌ ਝੀਲਾਂ ਨੇ ਔਰ ਇੱਕ ਲੋਗਾਨ ਨਾਮ ਦੀ ਜਗ੍ਹਾ ਹੈ ਜਿਹੜੀ ਕਿ ਕੈਨੇਡਾ ਦੇ ਵਿੱਚ ਸਭ ਤੋਂ ਉੱਚੀ ਹਾਈਟ ਦੀ ਜਗ੍ਹਾ ਹੈ, ਜਿਸ ਦੀ ਹਾਈਟ ਪੰਜ ਹਜ਼ਾਰ ਨੌ ਸੌ ਉਣਾਹਠ ਫੁੱਟ ਉੱਚੀ ਹੈ ਜੀ, ਮੈਂ ਸੌਰੀ ਪੰਜ ਹਜ਼ਾਰ ਨੌ ਸੌ ਉਣਾਹਠ ਮੀਟਰ ਉੱਚੀ ਹੈ ਜੀ।
ਮੈਕਨੀਜ਼ ਦਰਿਆ ਇਹਦਾ ਜਿਹੜਾ ਹੈ ਉਹ ਇਸ ਦੇਸ਼ ਦਾ ਸਭ ਤੋਂ ਲੰਬਾ ਦਰਿਆ ਹੈ, ਪਰ ਜੇ ਪਾਣੀ ਦੇ ਵਹਾਅ ਦੇ ਨਾਲ ਦੇਖਿਆ ਜਾਵੇ ਤਾਂ ਸੈਂਟ ਲਾਰੈਂਸ ਦਰਿਆ ਜਿਹੜਾ ਹੈ ਉਹ ਸਭ ਤੋਂ ਵੱਡਾ ਦਰਿਆ ਹੈ। ਪਾਣੀ ਦੇ ਹਿਸਾਬ ਨਾਲ ਉਹ ਸਭ ਤੋਂ ਵੱਡਾ ਹੋਏਗਾ। ਲੰਬਾਈ ਦੇ ਵਿੱਚ ਉਹ ਜਿਹੜਾ ਹੈ ਮੈਕਨਜ਼ੀ ਦਰਿਆ ਜਿਹੜਾ ਹੈ ਉਹ ਵੱਡਾ ਹੈ, ਔਰ ਪਾਣੀ ਦੇ ਵਹਾਅ ਨਾਲ, ਮਤਲਬ ਚੌੜਾਈ ਔਰ ਲੰਬਾਈ ਦੇ ਵਿੱਚ ਜਿੰਨਾ ਕੁ ਪਾਣੀ ਆਉਂਦਾ ਉਹਦੇ ਹਿਸਾਬ ਨਾਲ ਸੈਂਟ ਲਾਰੈਂਸ ਦਾ। ਜਿਹੜਾ ਕੈਨੇਡਾ ਵਰਗਾ ਦੇਖੋ ਖੁਸ਼ਹਾਲ ਦੇਸ਼ ਹੈ, ਉਸ ਦੇ ਵਿੱਚ ਵੀ ਉਸਦੇ ਮੂਲ ਲੋਕਾਂ ਨੂੰ ਬਹੁਤ ਕਸ਼ਟ ਸਹਿਣਾ ਪਿਆ ਜਦੋਂ ਫਰਾਂਸੀਸੀਆਂ ਨੇ ਔਰ ਬ੍ਰਿਟੇਨ ਦੇ ਲੋਕਾਂ ਨੇ ਉਹਨਾਂ ਦੇ ਉੱਤੇ ਕਬਜ਼ਾ ਕੀਤਾ। ਜਿਹੜੇ ਲੇਕਸ ਟ੍ਰਾਈਬ ਦੇ ਲੋਕ ਸੀਗੇ ਜਾਂ ਰੈੱਡ ਇੰਡੀਅਨ ਦੇ ਲੋਕ ਸੀਗੇ, ਉਹਨਾਂ ਲੋਕਾਂ ਨੂੰ ਮੇਨਲੈਂਡ ਤੋਂ ਬਾਹਰ ਨੂੰ ਧੱਕ ਦਿੱਤਾ ਗਿਆ, ਬਾਹਰ ਦੇਸ਼ ਦੀਆਂ ਸਰਹੱਦਾਂ ਵੱਲ ਨੂੰ ਧੱਕ ਦਿੱਤਾ ਗਿਆ। ਉਹਨਾਂ ਦੇ ਹੱਕ ਖੋਹੇ ਗਏ, ਜ਼ਮੀਨਾਂ ਖੋਹੀਆਂ ਗਈਆਂ ਉਹਨਾਂ ਦੀਆਂ। ਔਰ ਅਠਾਰਾਂ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਲਗਭਗ ਇੱਕ ਲੱਖ ਪੰਜਾਹ ਹਜ਼ਾਰ ਜਿਹੜੇ ਇਹਨਾਂ ਦੇ ਇਸ ਟ੍ਰਾਈਬ ਦੇ ਬੱਚੇ ਸੀਗੇ, ਉਹਨਾਂ ਨੂੰ ਇਹਨਾਂ ਕੈਥੋਲਿਕ ਲੋਕਾਂ ਨੇ ਪੜ੍ਹਾਈ ਦੇ ਨਾਮ ਦੇ ਉੱਤੇ ਜਾਂ ਉਹਨਾਂ ਨੂੰ ਸੱਭਿਆਚਾਰ ਕਦਰਾਂ ਕੀਮਤਾਂ ਸਿਖਾਉਣ ਦੇ ਨਾਮ ਦੇ ਉੱਤੇ ਇੱਕ ਬੋਰਡਿੰਗ ਸਕੂਲਾਂ ਦੇ ਵਿੱਚ ਰੱਖਿਆ ਗਿਆ, ਜਿੱਥੇ ਕਿ ਉਹਨਾਂ ਦੇ ਉੱਤੇ ਰੱਜ ਕੇ ਤਸ਼ੱਦਦ ਕੀਤਾ ਗਿਆ। ਉਹਨਾਂ ਬੱਚਿਆਂ ਦੇ ਉੱਤੇ, ਉਹਨਾਂ ਬੱਚਿਆਂ ਤੋਂ ਉਹਨਾਂ ਦੀ ਮਾਂ ਬੋਲੀ ਖੋਹੀ ਗਈ, ਉਹਨਾਂ ਦਾ ਸੱਭਿਆਚਾਰ ਖੋਹਿਆ ਗਿਆ, ਉਹਨਾਂ ਦਾ ਸਰੀਰਕ ਸ਼ੋਸ਼ਣ ਕੀਤਾ ਗਿਆ। ਅੱਤਿਆਚਾਰ ਇਸ ਕਦਰ ਤੱਕ ਕੀਤਾ ਗਿਆ ਕਿ ਕੈਥੋਲਿਕ ਕਦਰਾਂ ਕੀਮਤਾਂ ਹੀ ਉਹਨਾਂ ਨੂੰ ਸਿਖਾਈਆਂ ਗਈਆਂ ਔਰ ਕੈਥੋਲਿਕ ਬੋਲੀ ਹੀ ਉਹਨਾਂ ਨੂੰ ਸਿਖਾਈ ਗਈ। ਉਹਨਾਂ ਦਾ ਭਾਸ਼ਾ, ਉਹਨਾਂ ਦਾ ਸੱਭਿਆਚਾਰ ਸਭ ਉਹਨਾਂ ਬੱਚਿਆਂ ਤੋਂ ਖੋਹ ਲਿਆ ਗਿਆ। ਇੱਥੋਂ ਤੱਕ ਕਿ ਉਹਨਾਂ ਬੱਚਿਆਂ ਦਾ ਸਰੀਰਕ ਸ਼ੋਸ਼ਣ ਵੀ ਹੋਇਆ। ਇਹਨਾਂ ਸਕੂਲਾਂ ਦੇ ਵਿੱਚ ਇਕਤਾਲੀ ਸੌ ਬੱਚਾ ਜਿਹੜਾ ਹੈ ਉਹ ਵਿਚਾਰਾ ਆਪਣੀ ਜਾਨ ਦੇ ਗਿਆ। ਇਹੋ ਜਿਹੀਆਂ ਕਰਤੂਤਾਂ ਕੀਤੀਆਂ ਇਹਨਾਂ ਫਰਾਂਸੀਸੀ ਔਰ ਬ੍ਰਿਟੇਨ ਵਾਲਿਆਂ ਨੇ ਰਲ ਕੇ। ਜਿਹੜੇ ਮੂਲ ਲੋਕ ਨੇ ਕੈਨੇਡਾ ਦੇ, ਉਹ ਅੱਜ ਵੀ ਇਹਨਾਂ ਕੈਥੋਲਿਕ ਲੋਕਾਂ ਤੋਂ ਮਾਫੀ ਦੀ ਮੰਗ ਕਰ ਰਹੇ ਆ ਜੀ, ਪਰ ਸੁਣਦਾ ਕੋਈ ਨਹੀਂ। ਔਰ ਅਖੀਰ ਉਹਨਾਂ ਨੇ ਹੁਣ ਕੀ ਰਾਹ ਲੱਭਿਆ ਕਿ ਜਿਹੜਾ ਇਹਨਾਂ ਦਾ ਕੈਥੋਲਿਕ ਪੋਪ ਹੈ, ਜਿਹੜਾ ਵੈਟੀਕਨ ਸਿਟੀ ਦੇ ਵਿੱਚ ਰਹਿੰਦਾ, ਉਹਨੂੰ ਜਾ ਕੇ ਮਿਲੇ ਨੇ ਔਰ ਮਾਫੀ ਦੀ ਮੰਗ ਕੀਤੀ ਹੈ ਕਿ ਤੁਸੀਂ ਇਹਨਾਂ ਦੇ ਸਰਪ੍ਰਸਤ ਹੋ, ਤੁਸੀਂ ਇਹਨਾਂ ਦੇ ਪ੍ਰਧਾਨ ਹੋ, ਤੁਸੀਂ ਇਹਨਾਂ ਦੇ ਪੋਪ ਹੋ, ਤੁਸੀਂ ਮਾਫੀ ਮੰਗੋ। ਦੁਨੀਆ ਨੂੰ ਉਪਦੇਸ਼ ਦੇਣਾ ਸੌਖਾ ਹੈ, ਪਰ ਉਹਨਾਂ ਲੋਕਾਂ ਨੂੰ ਪੋਪ ਨੇ ਵੀ ਮਾਫੀ ਨਹੀਂ ਮੰਗੀ ਉਹਨਾਂ ਲੋਕਾਂ ਦੇ ਕੋਲੋਂ ਕਿ ਮੇਰੇ ਕੈਥੋਲਿਕ ਲੋਕਾਂ ਨੇ ਤੁਹਾਡੇ ਉੱਤੇ ਇੰਨਾ ਜ਼ੁਲਮ ਕੀਤਾ, ਉਹਨਾਂ ਤੋਂ ਉਹਨਾਂ ਦੀ ਤਰਫ ਤੋਂ ਮੈਂ ਮਾਫੀ ਮੰਗਦਾ। ਉਹਨੇ ਵੀ ਨਹੀਂ ਮੰਗੀ।
ਇਹ ਸੀ ਜੀ ਕੈਨੇਡਾ ਦਾ ਇਤਿਹਾਸ। ਦੇਖੋ, ਦੇਖਿਆ ਜਾਵੇ ਤਾਂ ਇਸ ਦੇਸ਼ ਨੇ punjab ਲਈ ਬਹੁਤ ਕੁਛ ਕੀਤਾ। punjab ਦੇ ਨੌਜਵਾਨਾਂ ਦਾ ਅੱਗੇ ਵਧਣ ਦਾ ਸੁਪਨਾ, ਤਰੱਕੀ ਕਰਨ ਦਾ ਸੁਪਨਾ ਜਿਹੜਾ ਹੈ ਉਹ ਦੇਸ਼ ਇਹ ਪੂਰਾ ਕਰ ਰਿਹਾ ਹੈ। ਅੱਜ ਤੇ ਚਲੋ ਨਵੇਂ ਨੌਜਵਾਨ ਜਾ ਰਹੇ ਨੇ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਵੀ ਕੈਨੇਡਾ ਦੇ ਵਿੱਚ ਜਾ ਕੇ ਬੈਠੇ, ਉਹਨਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈ ਵਧੀਆ ਬਤੀਤ ਕੀਤੀ। ਅੱਗੋਂ ਉਹਨਾਂ ਦੀਆਂ ਪੀੜ੍ਹੀਆਂ, ਉਹਨਾਂ ਦੀਆਂ ਨਸਲਾਂ ਉੱਥੇ ਨੇ। ਕੈਨੇਡਾ ਦੇਸ਼ ਇੱਕ ਅਜਿਹਾ ਦੇਸ਼ ਹੈ ਜਿਹੜਾ ਕਿ ਹਰ ਇੱਕ ਨੂੰ ਬਰਾਬਰ ਦੇ ਅਧਿਕਾਰ ਦਿੰਦਾ ਹੈ। ਜੇ ਉੱਥੇ ਪੰਜਾਬੀ ਗਏ, ਉਹਨੂੰ ਪੰਜਾਬੀ ਦਾ ਅਧਿਕਾਰ ਹੈ ਬੋਲਣ ਦਾ। ਜੇ ਉੱਥੇ ਕੋਈ ਤਾਮਿਲ ਵਾਲਾ ਗਿਆ ਤਾਂ ਉਹਨੂੰ ਅਧਿਕਾਰ ਹੈ ਕਿ ਉਹ ਤਾਮਿਲ ਹੀ ਬੋਲ ਸਕਦਾ ਹੈ। ਆਪਣੇ ਧਰਮ ਦਾ ਉਹ ਉੱਥੇ ਜਾ ਕੇ ਆਪਣੇ ਧਰਮ ਦੀਆਂ ਕੀ ਕਦਰਾਂ ਕੀਮਤਾਂ ਦੇ ਹਿਸਾਬ ਨਾਲ ਉਹ ਉੱਥੇ ਉਹਦੀ ਪੂਜਾ ਕਰ ਸਕਦਾ ਹੈ। ਔਰ ਇਸ ਦੇਸ਼ ਨੂੰ ਜਿੰਨਾ ਕੁ ਅਸੀਂ ਇੰਡੀਆ ਨਾਲ ਪਿਆਰ ਕਰਦੇ ਹਾਂ, ਉਨਾ ਹੀ ਅਸੀਂ ਇਸ ਦੇਸ਼ ਨਾਲ ਪਿਆਰ ਕਰਦੇ ਹਾਂ, ਕਿਉਂਕਿ ਇਹਦੀ ਸਲਾਮਤੀ ਮੰਗਦੇ ਹਾਂ ਜੀ। ਕਿਉਂਕਿ ਹੁਣ ਇਸ ਟਾਈਮ ਦੇ ਉੱਤੇ ਸਾਡੇ ਨੌਜਵਾਨ, ਸਾਡੇ ਭਰਾ, ਭਤੀਜੇ, ਰਿਸ਼ਤੇਦਾਰ ਬਹੁਤ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਸੈਟਲ ਹੋਏ ਨੇ। ਔਰ ਅਗਰ ਕੈਨੇਡਾ ਤਰੱਕੀ ਕਰਦਾ ਹੈ ਤਾਂ ਨੈਚੁਰਲੀ ਗੱਲ ਹੈ ਕਿ ਸਾਡੇ ਬੱਚਿਆਂ ਦੀ ਵੀ ਤਰੱਕੀ ਹੋਏਗੀ। ਪਰ ਜਿਹੜੀ ਮੇਰੇ ਦਿਲ ਦੀ ਗੱਲ ਹੈ ਜੀ, ਗੱਲ ਇਹ ਹੈ ਕਿ ਠੀਕ ਹੈ, ਸਾਡੇ ਬੱਚੇ ਗਏ ਬਾਹਰ, ਕੈਨੇਡਾ ਗਏ, ਆਪਣੇ ਵਧੀਆ ਭਵਿੱਖ ਲਈ ਗਏ ਨੇ, ਕਾਰੋਬਾਰ ਲਈ ਗਏ ਨੇ, ਤਰੱਕੀ ਕਰਨ ਗਏ ਨੇ, ਸਾ ਜਾਣ, ਤਰੱਕੀ ਕਰਨ, ਕਾਰੋਬਾਰ ਕਰਨ, ਉੱਥੇ ਪੀ ਆਰ ਲੈਣ, ਪਰ ਆਪਣੇ punjab ਨੂੰ ਨਾ ਭੁੱਲਣ। ਵਾਪਸ ਆਪਣੇ ਦੇਸ਼ ਆਉਣ, punjab ਆਉਣ, ਉੱਥੋਂ ਦੀ ਸਿਟੀਜ਼ਨਸ਼ਿਪ ਲੈ ਕੇ ਰੱਖਣ। ਜਦੋਂ ਕਿਤੇ ਜ਼ਰੂਰਤ ਪੈਂਦੀ ਹੈ ਉਹ ਉੱਧਰ ਚਲੇ ਜਾਣ ਔਰ ਆਪਣਾ ਜ਼ਿਆਦਾ ਸਮਾਂ ਜਿਹੜਾ ਹੈ ਉਹ ਆਪਣੇ ਦੇਸ਼ punjab ਦੇ ਵਿੱਚ ਹੀ ਬਿਤਾਉਣ, ਕਿਉਂਕਿ ਇੱਥੇ ਉਹਨਾਂ ਦੀਆਂ ਜੜ੍ਹਾਂ ਨੇ, ਉਹਨਾਂ ਦੇ ਪੁਰਖਿਆਂ ਦਾ ਖੂਨ ਹੈ ਇਸ punjab ਦੀ ਧਰਤੀ ਦੇ ਵਿੱਚ। ਔਰ ਦੇਖੋ, ਅਸੀਂ ਇੱਥੋਂ ਭਾਵੇਂ ਪੰ ਕੈਨੇਡਾ ਚਲੇ ਵੀ ਜਾਂਦੇ ਹਾਂ, ਅਸੀਂ punjab ਨੂੰ ਛੱਡ ਜਾਂਦੇ ਹਾਂ, ਪਰ punjab ਸਾਨੂੰ ਨਹੀਂ ਛੱਡਦਾ। ਉੱਥੇ ਜਾ ਕੇ ਵੀ ਸਾਨੂੰ ਇਹਦੀ ਯਾਦ ਜਿਹੜੀ ਹੈ ਉਹ ਆਉਂਦੀ ਹੈ। ਸੋ ਇਹ ਸੀ ਸਾਡੀ ਅੱਜ ਦੀ ਵੀਡੀਓ ਕੈਨੇਡਾ ਦੇਸ਼ ਦੇ ਬਾਰੇ। ਮੇਰਾ ਵੀਰ ਕਮੈਂਟ ਕਰਿਆ ਕਰੋ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜੋ ਤੁਹਾਡਾ ਦਿਲ ਕਰਦਾ ਕਰ ਦਿਓ, ਪਰ ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਸ ਨਾਲ ਪਤਾ ਲੱਗਦਾ ਹੈ ਕਿ ਕਿੰਨੀ ਕੁ ਮਤਲਬ ਮੇਰੀ ਮਿਹਨਤ ਦਾ ਮੈਨੂੰ ਮੁੱਲ ਮਿਲਦਾ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।